ਆ ਵੀ ਮੁੰਡੇ ਦਾ ਪਿੰਡ ਕਹਿੰਦੇ ਜੌੜਕੀਆਂ, ਕਹਿੰਦੇ ਹਨੂਮਾਨਗੜ੍ਹ ਜ਼ਿਲ੍ਹੇ 'ਚ।
ਹੈਲੋ, ਇੱਕ ਮਿੰਟ ਜੀ, ਗੋਰਾ ਜੀ, ਇੱਕ ਮਿੰਟ।
ਇਹ ਮੈਸੀ ਵਾਲੇ ਦਾ ਪਿੰਡ ਕਹਿੰਦੇ ਜੌੜੀਆਂ, ਕਹਿੰਦੇ ਹਨੂਮਾਨਗੜ੍ਹ ਜ਼ਿਲ੍ਹੇ 'ਚ ਰਹਿ ਗਿਆ। ਇੱਕ ਪਾਸੇ ਪ੍ਰਭੂ ਆ ਕਹਿੰਦੇ ਅੱਠ ਸੌ ਪਚਵੰਜਾ ਵਾਲਾ।
ਹੈਲੋ, ਇੱਕ ਬੇਨਤੀ ਹੈ ਜੀ ਪ੍ਰਬੰਧਕ ਵੀਰਾਂ ਵੱਲੋਂ, ਜਿਹੜੇ ਸਾਡੇ ਟਰੈਕਟਰ ਲੈ ਕੇ ਟਰੈਕਟਰ ਵਾਲੇ ਵੀਰ ਆਏ ਆ, ਕੋਈ ਵੀਰ ਲੰਗਰ ਛਕਣ ਕਨੀਓ ਨਾ ਰਵੇ ਵੀਰੇ, ਫਿਰ ਕਮੇਟੀ ਦਾ ਕੋਈ ਜ਼ਿੰਮੇਵਾਰ ਨਹੀਂ ਹੋਵੇਗਾ। ਇਹ ਬੇਨਤੀ ਕਰਵਾਈ ਜਾ ਰਹੀ ਹੈ ਕਮੇਟੀ ਦੇ ਵੱਲੋਂ, ਜਿਹੜੇ ਵੀਰ ਟਰੈਕਟਰ ਲੈ ਕੇ ਆਏ ਆ ਉਹਨਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਵੀ ਕੋਈ ਵੀ ਵੀਰ ਜਿਹੜੇ ਟਰੈਕਟਰ ਲੈ ਕੇ ਆਏ ਆ ਲੰਗਰ ਛਕਣ ਕਨੀਓ ਕੋਈ ਨਾ ਰਹਿ ਜੇ ਬਾਈ, ਫਿਰ ਬਾਅਦ ਦੇ ਵਿੱਚ ਕਮੇਟੀ ਨੂੰ ਕੋਈ। ਇੱਕ ਚਾਹ ਪਾਉਂਦੀ ਕਰ ਦਿਓ ਜੀ। ਹਾਂ, ਸਾਊਂਡ ਵਾਲੇ ਕੋਲ।
ਨਾਲ ਹੀ ਟਰੈਕਟਰਾਂ ਨੂੰ ਬੇਨਤੀ ਹੈ ਵੀ ਧਿਆਨ ਨਾਲ ਖੋਲੋ। ਵਾਹ ਪੰਨੂ ਜੀ, ਲਿਆਓ ਟਰੈਕਟਰ ਬਈ। ਵਾਹ ਪੰਨੂ, ਗਰਾਊਂਡ 'ਚ ਲਿਆਓ ਟਰੈਕਟਰ। ਕਾਕੇ ਬਈ, ਉਹ ਕਰਨਾ ਸੈੱਟ। ਨਵਾਬ ਪੰਨੂ ਜੀ, ਉਧਰ ਬਈ ਇੰਨੇ ਨਿਕਲਣਾ ਨਵਾਂ ਟਰੈਕਟਰ ਦੇ ਨਾਲ ਬਾਹਲਾ ਇਕੱਠ ਨਹੀਂ ਕਰਨਾ, ਆਪਾਂ ਧਿਆਨ ਰੱਖਣਾ। ਬਾਊਂਸਰ ਵੀਰਾਂ ਨੂੰ ਬੇਨਤੀ ਆ। ਹੌਲੀ ਬਈ, ਹਾਂ, ਬਾਬਾ ਨਾ ਚੱਕ ਦੀ ਸਾਡਾ। ਇਹ ਤੋਂ ਬਾਅਦ ਛੱਬੀ ਨੰਬਰ ਬਈ J D L C ਛੱਤੀ ਦੀ ਨਿਊ ਹਾਲੈਂਡ, ਇਹ ਵੀ ਟਰੈਕਟਰ ਤਿਆਰ ਰੱਖੋ ਬਈ। ਛੱਬੀ ਨੰਬਰ ਗੁਰਦੀਪ ਹਰਿਆਊ ਦੋ ਨੰਬਰ, ਇਹ ਵੀ ਟਰੈਕਟਰ ਤਿਆਰ ਰੱਖੋ ਜੇ।
ਗੁਰਦੀਪ ਹਰਿਆਊ ਵਾਲਾ ਟਰੈਕਟਰ ਬਈ ਜਾਂਦਾ ਸੌ ਤੇ ਆ, ਉਹ ਲਿਆਵੇ ਬਈ।
ਅਗਲੇ ਮੈਚ ਵਾਲੇ ਟਰੈਕਟਰ।
ਦੋ ਨੰਬਰ ਬਈ ਦੋ।
ਬਹੁਤ ਬਹੁਤ ਧੰਨਵਾਦ ਹੈ, ਗੋਰਾ ਸਾਡਾ ਵੀਰ ਹੈ, ਵੱਡੀ ਜ਼ਿੰਮੇਵਾਰੀ ਅੱਜ ਦੇ ਮੇਲੇ ਉੱਤੇ।
ਵੇਟਰ ਵੀਰਾਂ ਨੂੰ ਬੇਨਤੀ ਹੈ, ਇੱਧਰ ਪਾਣੀ ਪਿਆਇਓ।
ਆਪਣੇ ਆਪ ਹੀ ਬਾਹਰ ਹੋ ਜਾਓ ਭਾਈ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਆਪਣੇ ਪਿੰਡ ਦਾ ਮੇਲਾ ਹੈ। ਕੋਈ ਵੀ ਵੀਰ ਆ ਕੇ ਗੁੱਸਾ ਨਾ ਕਰੇ ਵੀ ਸਾਨੂੰ ਜਾਂ ਬਾਹਰ ਕਰਤਾ ਜਾਂ ਕਿੱਦਾਂ। ਮੇਰਾ ਭਰਾ ਬਣ ਕੇ ਇਹ ਬੇਨਤੀ ਹੈ, ਕਿਉਂਕਿ ਜਿਨ੍ਹਾਂ ਨੇ ਸਹਿਯੋਗ ਦਿੱਤਾ ਉਹ ਮੁੰਡੇ ਖੜੇ ਆ, ਜਿਨ੍ਹਾਂ ਨੇ ਨਹੀਂ ਦਿੱਤਾ ਉਹ ਕੁਰਸੀਆਂ ਮੱਲ ਕੇ ਬੈਠੇ ਹੈ। ਇਹ ਬੇਨਤੀ ਕੀਤੀ ਜਾ ਰਹੀ ਹੈ। ਮੈਂ ਵੀ ਨਾਲ ਹੋ ਜਾਓ ਹੁਣ ਕਮੇਟੀ ਵਾਲੇ ਵੀਰ, ਤੁਹਾਨੂੰ ਪਤਾ ਵੀ ਜਿਨ੍ਹਾਂ ਵੀਰਾਂ ਦਾ ਸਹਿਯੋਗ ਆਇਆ ਉਹ ਜਿਹੜੇ ਸਾਰੇ ਵੀਰ ਜਿਹੜੇ ਕੁਰਸੀਆਂ ਲੈ ਕੇ ਬੈਠਣਗੇ, ਜਿਨ੍ਹਾਂ ਦਾ ਨਹੀਂ ਆਇਆ ਉਹ ਆਪਣੇ ਆਪ ਬਾਹਰ ਹੋ ਜਾਣਗੇ।
ਇਧਰੋਂ ਫਿਰ ਅੱਠ ਸੌ ਪਚਵੰਜਾ ਵਾਲਾ ਬੇਫਿਕਰਾ ਗਰੁੱਪ ਕੈਂਡੀਐਲਸੀ ਵਾਲਾ, ਇੱਥੇ ਅੱਠ ਸੌ ਪਚਵੰਜਾ। ਇੱਕ ਪਾਸੇ ਮੁੰਡਾ ਜੌੜਕੀਆਂ ਵਾਲਾ, ਹਨੂਮਾਨਗੜ੍ਹ ਜ਼ਿਲ੍ਹੇ ਵਾਲਾ ਮੈਸੀ ਪਚਾਨਵੇਂ ਸੌ, ਲਾਲ ਘੋੜਾ ਝੋਟਾ, ਲਾਲ ਝੋਟਾ। ਇੱਥੇ ਬਹੁਤ ਵਧੀਆ ਮੁਕਾਬਲਾ ਕਹਿੰਦੇ ਚੱਲ ਰਿਹਾ, ਔਰ ਕਹਿੰਦੇ ਪ੍ਰਭੂ ਵੀ ਕਿਸੇ ਗੱਲੋਂ ਘੱਟ ਨਹੀਂ ਪ੍ਰਭੂ, ਪਰ ਕਹਿੰਦੇ ਮੁੰਡਾ ਜੌੜਕੀਆਂ ਵਾਲਾ। ਬੱਲੇ ਬੱਲੇ ਬੱਲੇ, ਇੱਥੇ ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ। ਦੋਨੇ ਟਰੈਕਟਰ ਤਿਆਰ ਹੈ, ਇਸ ਤੋਂ ਬਾਅਦ ਅਗਲੇ ਜਿਹੜੇ ਮੁਕਾਬਲੇ ਹੋਣੇ ਆ।
ਜਿਨ੍ਹਾਂ ਦਾ ਸਹਿਯੋਗ ਨਹੀਂ ਵੀਰ ਜੀ, ਦੁਬਾਰਾ ਦੁਬਾਰਾ ਫੇਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਸਾਡੇ ਪ੍ਰਬੰਧਕ ਵੀਰਾਂ ਦੇ ਵੱਲੋਂ, ਜਿਹੜੇ ਵੀਰਾਂ ਦਾ ਕੋਈ ਯੋਗਦਾਨ ਨਹੀਂ ਹੈਗਾ ਇਸ ਮੇਲੇ ਨੂੰ ਕਰਵਾਉਣ ਦੇ ਲਈ, ਆਪਣੇ ਆਪ ਬਾਹਰ ਹੋ ਜਾਣ ਮੇਰੇ ਵੀਰ।
ਆਓ ਬੱਲੇ ਬੱਲੇ,
ਸਾਡੇ ਗੁਰਮੀਤ ਸਿੰਘ ਜੀ ਪ੍ਰਧਾਨ ਸਾਹਿਬ ਟਰੱਕ ਯੂਨੀਅਨ ਬੁਢਲਾਡਾ, ਉਹ ਵੀ ਜਿਹੜੇ ਪਹੁੰਚ ਗਏ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਡੇ ਤੇ ਹਣੀ ਹਣੀ ਪ੍ਰਧਾਨ, ਹਣੀ ਵੀਰਾ ਸਾਡਾ ਪ੍ਰਧਾਨ, ਹਣੀ ਵੀਰੇ ਹੋਰੀ ਸਾਡੇ ਪਹੁੰਚ ਗਏ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਜੀ ਆਇਆਂ ਨੂੰ ਆਖਦੇ ਹਾਂ, ਬਹੁਤ ਬਹੁਤ ਧੰਨਵਾਦ। ਇੱਕ ਵੱਡਾ ਗਰੁੱਪ ਸਾਡੇ ਵੱਡੇ ਭਰਾ ਦਾ ਆਇਆ ਹੈ, ਅਸੀਂ ਜੀ ਆਇਆਂ ਨੂੰ ਆਖਦੇ ਹਾਂ ਸਾਡੇ ਵੱਡੇ ਵੀਰਾਂ ਨੂੰ।
ਉਧਰੋਂ ਸਾਡੇ ਕਾਰ ਟਰੱਕ ਜ਼ੋਨ ਦੇ ਪ੍ਰਧਾਨ ਪੁੱਜੇ, ਬਹੁਤ ਧੰਨਵਾਦ ਕਰਦੇ ਹਾਂ। ਨਾਲ ਹਨੀ ਵੀਰਾ ਵੀ ਪੁੱਜਿਆ, ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਬਾਈ ਕਹਿੰਦੇ ਜੀਪੀ ਪ੍ਰਧਾਨ ਦੇ ਨਾਲ ਬੜਾ ਪਿਆਰ ਆ, ਅਮਰੀਕ ਪ੍ਰਧਾਨ ਦੇ ਨਾਲ ਬਹੁਤ ਧੰਨਵਾਦ ਕਰਦੇ ਆ। ਮੈਡਮ ਜੀ ਸੱਦੇ ਤੇ ਪੁੱਜੇ ਹੋਏ ਆ, ਦਿਲੋਂ ਧੰਨਵਾਦ ਕਰਦੇ ਆ। ਜੀਪੀ ਦੇ ਸਾਡੇ ਪ੍ਰਧਾਨ ਦੇ ਨਾਲ ਗਹਿ ਕਦਮੀ ਆ ਰਹੀ ਹੈ, ਭਰਾ ਦਾ ਪੱਕੇ ਪਿਆਰ ਆ।
ਉਧਰ ਸੋਨੀ ਸਾਡਾ ਵੀਰ ਕਾਲੀਏ ਪਿੰਡ ਵਾਲਾ ਵੀ ਚੱਕਰ ਲਾ ਰਿਹਾ ਹੈ। ਕੁਦਰਤੀ ਚੋਟੀ ਦਾ ਸਥਾਨ ਆ ਸਾਡਾ ਹੈਂਡੀਕੈਪਟ ਭਰਾ, ਜ਼ਰੂਰ ਮਾਣ ਸਤਿਕਾਰ ਕਰਿਓ ਮੇਰੇ ਵੀਰ ਬਣ ਕੇ। ਜਿਹੜੀਆਂ ਸਟੇਜ ਤੇ ਕੁਰਸੀਆਂ ਲੱਗੀਆਂ, ਕੁਰਸੀਆਂ ਸਾਹਮਣੇ ਕਰੋ ਜੀ। ਇੱਕ ਬੇਨਤੀ ਹੈ ਜੀ ਸਾਡੇ ਸੇਵਾਦਾਰ ਵੀਰਾਂ ਨੂੰ, ਜਿਹੜੇ ਸਾਡੇ ਵੇਟਰ ਸਾਹਿਬਾਨ ਆ, ਜਿਹੜੇ ਸੱਦੇ ਪੱਤਰ ਵਾਲੇ ਆ, ਉਹਨਾਂ ਨੂੰ ਬੇਨਤੀ ਆ ਵੀ ਸਾਡੇ ਜਿਹੜੇ ਮਹਿਮਾਨ ਆ ਰਹੇ ਆ ਉਹਨਾਂ ਦੇ ਲਈ ਚਾਹ ਪਾਣੀ ਜਿਹੜਾ ਜ਼ਰੂਰ ਅਸੀਂ ਪਾਉਂਦਾ ਕਰ ਦਈਏ। ਅਸੀਂ ਉਚੇਚੇ ਤੌਰ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਵੱਡੇ ਵੀਰਾਂ ਦਾ।
ਬਹੁਤ ਵਧੀਆ ਮੁਕਾਬਲਾ ਕਹਿੰਦੇ ਚੋਟੀ ਦਾ, ਕਹਿੰਦੇ ਅੜ ਗਏ ਆ ਦੋਨੇ ਟਰੈਕਟਰ। ਸਿਰੇ ਤੇ ਵੇਖੋ ਹੁਣ ਕਿਹੜਾ ਜਾਂਦਾ, ਪਤਾ ਲੱਗ ਜਾਣਾ।
ਬਹੁਤ ਚੋਟੀ ਦਾ ਮੁਕਾਬਲਾ ਕਹਿੰਦੇ ਜਿਹੜਾ ਖੇਡਿਆ ਜਾ ਰਿਹਾ। ਦੋਨੇ ਟਰੈਕਟਰ ਜਿਹੜੇ ਟੌਪ ਦੇ ਆ ਮੇਰੇ ਮਿੱਤਰ। ਇਹ ਮਾੜੀ ਗੱਲ ਤੇ ਸਰੀਰ ਗੁੱਸਾ ਇੰਜ ਫੜਦਾ, ਮੇਨ ਰੋਡ ਤੇ ਸਪੀਡ ਜੋ ਫਰਾਰੀ ਫੜਦੀ, ਕੰਮ ਕੁੰਮ ਮਿੱਤਰਾਂ ਨਾਲ ਕੋਈ ਨਹੀਂ ਅੜਦਾ।
ਸਾਡੀ ਜਿੱਥੇ ਜਿੱਥੇ ਅੜਦੀ ਗਰਾਰੀ ਅੜਦੀ, ਸਾਡੀ ਜਿੱਥੇ ਜਿੱਥੇ ਅੜਦੀ ਗਰਾਰੀ ਅੜਦੀ। ਇੱਕ ਪਾਸੇ ਧੰਨਵਾਦ ਆ ਵੀਰਿਆ, ਸਿਰੇ ਦਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਟਰੈਕਟਰਾਂ ਦੀ ਖੇਡ ਵਧੀਆ ਲੱਗਦੀ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਈਏ ਬਈ।
ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰ। ਉਧਰ ਸਾਡੇ ਮਰੀਕ ਪ੍ਰਧਾਨ ਦੇ ਕੁੱਲਰੀਆਂ ਪਿੰਡ ਵਾਲੇ ਦੇ ਸਾਜਨ ਸਾਹਿਬ ਆਏ ਹੋਏ ਆ, ਸਰਦਾਰ ਗੁਰਚਰਨ ਸਿੰਘ ਜੀ, ਜਿਨ੍ਹਾਂ ਦੇ ਪਰਿਵਾਰ ਦੇ ਵੱਲੋਂ ਦੂਜਾ ਪ੍ਰਾਈਜ਼ ਸਪਾਂਸਰ ਹੈ ਜਿਹੜਾ ਕੀਤਾ ਗਿਆ। ਲੈ ਵੀ ਕਾਲਿਆ, ਇੱਕੀ ਹਜ਼ਾਰ ਰੁਪਈਆ ਯੋਗਦਾਨ ਸਾਡੇ ਕਹਿੰਦੇ ਮਰੀਕ ਦੇ ਵੀ ਵੀਰੇ ਦੇ ਪਰਿਵਾਰ ਦੇ ਵੱਲੋਂ ਕਹਿੰਦੇ ਦਿੱਤਾ ਗਿਆ। ਅੱਜ ਦੀਆਂ ਟਰੈਕਟਰ ਟੋਚਨ ਮੁਕਾਬਲੇ ਦੇ ਵਿੱਚ ਬਹੁਤ ਵੱਡਾ ਜਿਹੜਾ ਧੰਨਵਾਦ ਕੀਤਾ ਜਾ ਰਿਹਾ ਹੈ।
ਨਾਲ ਨਿਰਮਲ ਚੱਕ ਲਈ ਸ਼ੇਰ ਵੀਰ ਸਾਡਾ ਵਿਸ਼ੇਸ਼ ਤੌਰ ਤੇ ਆਇਆ, ਧੰਨਵਾਦ ਹੈ ਵੱਡੇ ਭਰਾਵਾਂ ਦਾ। ਨਾਲ ਸਾਹਮਣੇ ਮੁਕਾਬਲਾ ਚੋਟੀ ਦਾ ਹੈ, ਸਿਰੇ ਕੋਈ ਵੀ ਟਰੈਕਟਰ ਨਹੀਂ ਪਹੁੰਚਦਾ ਵੀ ਗੱਲ ਪੱਕੀ ਆ। ਫੇਰ ਮੋੜ ਲਿਆ, ਫੇਰ ਮੋੜ ਲਿਆ, ਫੇਰ ਮੋੜ ਲਿਆ, ਲਈਆਂ ਜ਼ੋਰ।
ਹਾਏ ਓਏ ਮੇਰਾ ਰੱਬਾ, ਹਾਏ ਓਏ ਮੇਰਾ ਰੱਬਾ, ਇਹ ਨਹੀਂ ਅੱਜ ਇੱਕ ਪਾਸਾ ਕਰਦੇ ਪਤੰਦਰ, ਇਹ ਨਹੀਂ ਅੱਜ ਇੱਕ ਪਾਸਾ ਕਰਦੇ, ਇਹ ਤਾਂ ਕੁਝ ਨਾ ਕੁਝ ਕਰਕੇ ਜਾਣਗੇ, ਇਹ ਤਾਂ ਕੁਝ ਨਾ ਕੁਝ ਕਾਲਿਆ ਕਰਕੇ ਜਾਣਗੇ, ਕਰਕੇ ਜਾਣਗੇ। ਬੱਲੇ ਬੱਲੇ ਹੋਈ ਪਈ ਐ, ਬੱਲੇ ਬੱਲੇ ਹੋਈ ਪਈ ਐ।
ਉਧਰ ਛੱਬੀ ਨੰਬਰ ਜੈਡੀਐਲਸੀ ਗਰੁੱਪ ਦਾ ਛੱਤੀ ਤੀਹ ਬਾਈ, ਇਹ ਵੀ ਟਰੈਕਟਰ ਗਰਾਊਂਡ ਦੇ ਲਾਗੇ ਰੱਖੇ ਬਈ ਗੇਟ ਕੋਲੇ। ਛੱਬੀ ਨੰਬਰ ਛੱਤੀ ਤੀਹ ਜੈਡੀਐਲਸੀ ਗਰੁੱਪ ਦਾ ਟਰੈਕਟਰ।
ਹੁਣ ਜਾਊ ਸਿਰੇ, ਹੁਣ ਜਾਊ ਸਿਰੇ, ਹੁਣ ਜਾਊ ਸਿਰੇ, ਜਾਊ ਸਿਰੇ, ਜਾਊ ਸਿਰੇ, ਬੱਲੇ ਬੱਲੇ। ਆਓ ਹਟ ਗਿਆ ਕੰਮ, ਆਓ ਹਟ ਗਿਆ ਕੰਮ। ਦੋ ਕੁ ਗਿੱਠਾਂ ਹੋਰ ਗਾਂਹ ਲੰਘਦਾ ਹੈ, ਉਹ ਫੇਰ ਪਿੱਛੇ ਮੋੜ ਲੈਂਦਾ ਹੈ ਕਿ ਆਉਂਦਾ ਇਹ ਸਵਾਦ ਐਨ ਪੰਜਾਬੀਆਂ ਨੂੰ ਮੇਰੇ ਵੀਰੋ, ਇਹ ਖੇਡ ਵੱਖਰੀ ਹੈ। ਬੇਸ਼ੱਕ ਮੌਜੂਦ ਹੈ ਪੰਜਾਬ 'ਚ ਬੰਦ ਹੋ ਗਈ, ਪਰ ਹਰਿਆਣਾ ਵਾਲੇ ਕਹਿੰਦੇ ਅਸੀਂ ਕਾਢਾਂ ਕੱਢਾਂਗੇ ਸਾਰੀਆਂ।
ਐਨ ਬਾਕੀ ਗੱਲ ਪੱਕੀ ਆ, ਸਾਊਂਡ ਵਾਲਿਆ ਲਾਉਣੀਆਂ ਪੈਣੀਆਂ ਗੱਲ ਟਿਕਾਣੇ। ਆਓ ਬੱਲੇ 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 ਬੱਲੇ, ਖਿੱਚ ਲੈ, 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 ਖਿੱਚ ਲੈ ਬੈਰੀਆ।
ਖਿੱਚ ਲੈ ਚੁਬਾਰੇ ਵਿੱਚੋਂ ਬਾਂਹ ਫੜ ਕੇ ਮੈਨੂੰ ਖਿੱਚ ਲੈ ਵੈਰੀਆ। ਦੋਨੇ ਟਰੈਕਟਰ ਇੱਕੋ ਗਰੁੱਪ ਦੇ, ਜੇ ਵਧੀਆ ਲੱਗਦਾ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੀਆਂ ਆਪਾਂ।
ਤਾੜੀਆਂ ਜ਼ੋਰਦਾਰ
ਆਸੇ ਵਾਲਿਆ ਵਾਲੇ ਗਲਤ ਟਾਈਮ ਤੇ ਲੈ ਗਿਆ। ਉਹ ਤੇਰੇ ਮਗਰ ਵੇਖ ਕਿੰਨੇ ਖੜੇ ਆ। ਉਹ ਕਹਿੰਦੇ ਸਵਾਦ ਆਉਂਦਾ ਸੀਗਾ ਪੂਰਾ ਹੈ। ਪਰ ਸਾਹਮਣੇ ਬੱਲੇ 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 ਬੱਲੇ, ਏ ਬਾਬਾ ਗੇਰ ਗੱਡੀ ਦਾ ਅੜ ਗਿਆ, ਧੱਕਾ ਲਾਉਂਦੀ ਦਾ ਸਾਹ ਚੜ ਗਿਆ। ਏ ਬੱਲੇ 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 ਬੱਲੇ।
ਲਾਓ ਸਾਹਮਣੇ, ਬੱਲੇ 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 ਬੱਲੇ, ਓਏ ਜਿਹੜੀ ਬੱਲੇ ਹੋਈ ਪਈ ਆ ਜੱਟੀਏ।
ਕਰਾਈ ਹੋਈ ਆ, ਵੇਖ ਸਲੈਂਸਰਾਂ ਚੋਂ ਅੱਗ ਨਿਕਲਦੀ, ਆਹ ਵੇਖ ਸਲੈਂਸਰਾਂ ਚੋਂ ਅੱਗ ਨਿਕਲਦੀ।
ਅੱਡੀਆਂ ਚੁੱਕ ਅੱਡੀਆਂ ਵੇਖ ਮਟਿਆਰੇ, ਸਲੈਂਸਰਾਂ ਚੋਂ
ਬਸ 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 ਬਸ। ਉਹ ਬਾਈ ਲਾਗੇ ਟਾਇਰ ਮੂਰੇ, ਬਾਈ ਟਾਇਰ ਮੂਰੇ ਲਾਗੇ, ਬਸ ਕਰ ਮੈਸੀ ਵਾਲਿਆ।